ਤੇ ਆਪਦੇ ਪੈਟਰੋਲ ਨਾਲ ਖੁਦ ਪਵਾ ਪਵਾ ਕੇ ਇਹਨਾਂ ਦਾ ਪ੍ਰਚਾਰ ਕੀਤਾ। ਅਸੀਂ ਖੁਦ ਵੀ ਇਹਨਾਂ ਦੇ ਵਲੰਟੀਅਰ ਸੀ, ਤੁਸੀਂ ਭਮੱਕੜ ਕਹਿ ਲਓ ਚਾਹੇ, ਅਸੀਂ ਇਹਨਾਂ ਦੇ ਹਰ ਜਗ੍ਹਾ ਦੇ ਉੱਤੇ ਇਹਨਾਂ ਦਾ ਜਿਹੜਾ ਪ੍ਰਚਾਰ ਕੀਤਾ। ਅੱਜ ਜਿਹੜਾ ਇਹਨਾਂ ਨੇ ਸਾਨੂੰ ਛਣਕਣਾ ਦਿਖਾਇਆ ਹੋਇਆ।
ਪਹਿਲਾਂ ਤੁਸੀਂ ਬਾਦਲਾਂ ਨੂੰ ਪਿੱਟਦੇ ਸੀਗੇ, ਕੈਪਟਨ ਨੂੰ ਸਰਕਾਰ ਨੂੰ ਪਿੱਟਦੇ ਸੀਗੇ, ਹੁਣ ਅਸੀਂ ਤੁਹਾਨੂੰ ਵੀ ਪਿੱਟਦੇ ਹਾਂ। ਅਸੀਂ ਤੁਹਾਨੂੰ ਪਿੱਟਦੇ ਹਾਂ ਕਿਉਂਕਿ ਤੁਸੀਂ ਸਾਡੇ ਮਸਲੇ ਹੱਲ ਨਹੀਂ ਕੀਤੇ।
ਸਰਕਾਰ ਤਾਂ ਕਹਿੰਦੀ ਹੈ ਸਾਰੇ ਮੁਲਾਜ਼ਮ, ਕੱਚੇ ਮੁਲਾਜ਼ਮ ਪੱਕੇ ਕਰ।
ਦੇਖੋ ਜੀ, ਫਿਰ ਸੱਚ ਹੀ ਕਹਿ ਰਹੇ ਆ ਕਿ ਚੁਟਕਲਿਆਂ ਦੀ ਸਰਕਾਰ ਆ, ਇਹ ਵੀ ਇੱਕ ਚੁਟਕਲਾ ਹੀ ਜਿਹੜਾ ਉਹਨਾਂ ਨੇ ਦੱਸਿਆ ਹੋਣਾ।
ਕਿ ਜਿਮਨੀ ਚੋਣਾਂ ਆ ਗਈਆਂ ਨੇ, ਸੋਚ ਸਮਝ ਕੇ ਵੋਟ ਪਾਇਓ, ਬਾਕੀ 2027 ਜ਼ਿਆਦਾ ਦੂਰ ਨਹੀਂ ਆ।
ਜਿਨ੍ਹਾਂ ਦੇ ਘਰਾਂ ਦੇ ਵਿੱਚ ਸਵੇਰ ਦੀ ਰੋਟੀ ਪੱਕਦੀ ਹੈ, ਸ਼ਾਮ ਦੀ ਪੱਕੂਗੀ ਨਹੀਂ ਪੱਕੂਗੀ ਇਹ ਵੀ ਨਹੀਂ ਪਤਾ, ਉਹਨਾਂ ਦੇ ਹੱਕਾਂ ਦੇ ਵਿੱਚੋਂ ਜਿਹੜੀ ਰੋਟੀ ਆ ਪੰਜਾਬ ਸਰਕਾਰ ਜਿਹੜੀ ਖੋਹਣ ਦੀ ਕੋਸ਼ਿਸ਼ ਆ।
ਸਾਡੇ ਵਾਸਤੇ ਕੋਈ ਬਦਲਾਅ ਨਹੀਂ ਜੀ, ਸਾਡੇ ਨਾਲ ਤੇ ਮਤਰੇਈ ਮਾਵਾਂ ਵਾਲਾ ਸਲੂਕ ਕੀਤਾ ਜਾ ਰਿਹਾ। ਅਨਏਡਡ ਸਟਾਫ ਤੇ ਅਸੀਂ ਉਹ ਅਧਿਆਪਕ ਆ ਜਿਹੜੇ 20-20 ਸਾਲਾਂ ਤੋਂ ਅਸੀਂ ਸਕੂਲਾਂ ਵਿੱਚ ਕੰਮ ਕਰ ਰਹੇ ਹਾਂ। ਸਰਕਾਰ ਇਹ ਚੀਜ਼ ਭੁੱਲ ਚੁੱਕੀ ਆ ਕਿ ਆਮ ਜਨਤਾ ਨੂੰ ਕੀ ਚਾਹੀਦਾ ਜਾਂ ਕੀ ਨਹੀਂ, ਬਸ ਉਹਨਾਂ ਨੂੰ ਆਪਣੀਆਂ ਕੁਰਸੀਆਂ ਤੱਕ ਮਤਲਬ ਰਹਿ ਗਿਆ, ਸਾਡੇ ਆਮ ਲੋਕਾਂ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ।
ਜਿਹੜੀ ਗਵਰਨਮੈਂਟ ਆ, ਇਹਦੇ ਜੂੰ ਨਹੀਂ ਸਰਕਦੀ। ਲੰਬੇ ਸਮੇਂ ਤੋਂ ਸਾਨੂੰ ਲਾਰਿਆਂ 'ਚ ਰੱਖਿਆ ਗਿਆ, ਪਰ ਸਾਡਾ ਮਤਲਬ ਕੋਈ ਵੀ ਹੱਲ ਨਹੀਂ ਕੀਤਾ ਹਾਲੇ ਤੱਕ।
ਇਸ ਵਕਤ ਤਰਨਤਾਰਨ ਦੇ ਵਿੱਚ ਆ। ਤਰਨਤਾਰਨ ਦੀ ਜੇ ਗੱਲ ਕਰਨੀ ਹੋਵੇ ਜਿਮਨੀ ਚੋਣ ਦੇ ਨਾਲ, ਇਹ ਧਰਨਿਆਂ ਵਾਲੀ ਧਰਤੀ ਵੀ ਬਣ ਚੁੱਕਿਆ ਹੈ। ਹਰ ਵਰਗ ਦੇ ਮੁਲਾਜ਼ਮ ਬੇਰੁਜ਼ਗਾਰ ਧਰਨੇ ਕਰਨ ਪਹੁੰਚੇ ਆ। ਇੱਕ ਪਾਸੇ ਸਰਕਾਰ ਤਾਂ ਪ੍ਰਚਾਰ ਕਰ ਰਹੀ ਹੈ, ਪੋਲੀਟੀਕਲ ਪਾਰਟੀਆਂ ਪ੍ਰਚਾਰ ਕਰ ਰਹੀਆਂ ਚੋਣਾਂ ਜਿੱਤਣ ਲਈ, ਤੁਸੀਂ ਇੱਥੇ ਕੀ ਕਰਨ ਆਏ ਹੋ?
ਸਰ, ਅਸੀਂ ਅਨਏਡਡ ਸਟਾਫ ਫਰੰਟ Punjab ਪੱਧਰ ਤੋਂ ਅਸੀਂ ਇੱਥੇ ਧਰਨਾ ਪ੍ਰਦਰਸ਼ਨ ਕਰਨ ਆ ਰਹੇ ਹਾਂ, ਰੋਸ ਪ੍ਰਦਰਸ਼ਨ ਕਰਨ ਆ ਰਹੇ ਹਾਂ, ਕਿਉਂਕਿ ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ। ਪਰ ਜਿਹੜੇ ਏਡਡ ਸਕੂਲਾਂ ਵਿੱਚ ਕੱਚੇ ਮੁਲਾਜ਼ਮ ਨੇ, ਉਹ ਬਹੁਤ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਨੇ ਤੇ ਏਡਡ ਸਕੂਲਾਂ ਨੂੰ ਚਲਾ ਰਹੇ ਨੇ। ਪਰ ਜਿਹੜੀ ਗਵਰਨਮੈਂਟ ਆ, ਇਹਦੇ ਜੂੰ ਨਹੀਂ ਸਰਕਦੀ। ਅਸੀਂ ਬਹੁਤ ਮਤਲਬ ਬਹੁਤ ਮੀਟਿੰਗਾਂ ਕਰ ਲਈਆਂ, ਲੰਬੇ ਸਮੇਂ ਤੋਂ ਸਾਨੂੰ ਲਾਰਿਆਂ 'ਚ ਰੱਖਿਆ ਗਿਆ, ਪਰ ਸਾਡਾ ਮਤਲਬ ਕੋਈ ਵੀ ਹੱਲ ਨਹੀਂ ਕੀਤਾ ਹਾਲੇ ਤੱਕ।
ਸਰਕਾਰ ਤਾਂ ਕਹਿੰਦੀ ਇੰਨੇ ਕੰਮ ਕੀਤੇ ਜੀ, ਲੋਕ ਬਾਗੋ ਬਾਗ ਆ, ਤੁਸੀਂ ਇੱਥੇ ਤੁਰੇ ਫਿਰਦੇ ਹੋ।
ਹਾਂਜੀ ਜੀ, ਸਰਕਾਰ ਨੇ ਜਦ ਵੋਟਾਂ ਲੈਣੀਆਂ ਸੀ ਤਦ ਉਹ ਕਹਿੰਦੇ ਸੀ ਕਿ ਅਸੀਂ ਆਮ ਵਰਗ ਦੇ ਲੋਕ ਆ ਤੇ ਆਮ ਵਰਗ ਵਾਸਤੇ ਹੀ ਕੰਮ ਕਰਾਂਗੇ। ਅਸੀਂ ਵੀ ਤੇ ਆਮ ਵਰਗ ਦੇ ਆ, ਪਰ ਹੁਣ ਸਰਕਾਰ ਇਹ ਚੀਜ਼ ਭੁੱਲ ਚੁੱਕੀ ਆ ਕਿ ਆਮ ਜਨਤਾ ਨੂੰ ਕੀ ਚਾਹੀਦਾ ਜਾਂ ਕੀ ਨਹੀਂ, ਬਸ ਉਹਨਾਂ ਨੂੰ ਆਪਣੀਆਂ ਕੁਰਸੀਆਂ ਤੱਕ ਮਤਲਬ ਰਹਿ ਗਿਆ, ਸਾਡੇ ਆਮ ਲੋਕਾਂ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ। ਕੰਮਾਂ ਸਾਡੇ ਵਾਸਤੇ ਕੋਈ ਬਦਲਾਅ ਨਹੀਂ ਜੀ, ਸਾਡੇ ਨਾਲ ਤੇ ਮਤਰੇਈ ਮਾਵਾਂ ਵਾਲਾ ਸਲੂਕ ਕੀਤਾ ਜਾ ਰਿਹਾ।
ਬਦਲਾਅ ਨਹੀਂ ਆਇਆ ਤੁਹਾਡੇ ਵਾਸਤੇ?
ਅਨਏਡਡ ਸਟਾਫ ਤੇ ਅਸੀਂ ਉਹ ਅਧਿਆਪਕ ਆ ਜਿਹੜੇ 20-20 ਸਾਲਾਂ ਤੋਂ ਅਸੀਂ ਸਕੂਲਾਂ ਵਿੱਚ ਕੰਮ ਕਰ ਰਹੇ ਹਾਂ, ਪਰ ਸਾਨੂੰ ਅਜੇ ਤੱਕ ਸਰਕਾਰ ਨੇ ਪੱਕਿਆ ਨਹੀਂ ਕੀਤਾ।
ਸਰਕਾਰ ਤਾਂ ਕਹਿੰਦੀ ਹੈ ਸਾਰੇ ਮੁਲਾਜ਼ਮ, ਕੱਚੇ ਮੁਲਾਜ਼ਮ ਪੱਕੇ ਕਰਤੇ।
ਦੇਖੋ ਜੀ, ਫਿਰ ਸੱਚ ਹੀ ਕਹਿ ਰਹੇ ਆ ਕਿ ਚੁਟਕਲਿਆਂ ਦੀ ਸਰਕਾਰ ਆ, ਇਹ ਵੀ ਇੱਕ ਚੁਟਕਲਾ ਹੀ ਜਿਹੜਾ ਉਹਨਾਂ ਨੇ ਦੱਸਿਆ ਹੋਣਾ। ਅਸੀਂ ਤਾਂ ਕਿਧਰੇ ਪੱਕੇ ਨਹੀਂ ਹੋਏ, ਜੇ ਪੱਕੇ ਹੋਏ ਹੁੰਦੇ ਅੱਜ ਸੜਕਾਂ ਤੇ ਕਿਉਂ ਹੁੰਦੇ?
ਤਾਂ ਤਸਵੀਰਾਂ ਤੁਸੀਂ ਪਿੱਛੋਂ ਤੱਕ ਦੇਖ ਸਕਦੇ ਹੋ ਕਿ ਸਾਰੇ ਪਾਸੇ ਜਿਹੜੇ ETT ਜਿਹੜੇ ਜਾਂ ਜਿਹੜੇ ਅਨਏਡਡ ਸਕੂਲਾਂ ਵਾਲੇ ਅਧਿਆਪਕ ਨੇ, ਉਹ ਸਾਰੇ ਇਸ ਚੀਜ਼ ਦਾ ਇੱਥੇ ਵਿਰੋਧ ਕਰਨ ਪਹੁੰਚੇ ਨੇ। ਕੀ ਮਾਮਲਾ ਜੀ? ਸਰਕਾਰ ਪ੍ਰਚਾਰ ਕਰ ਰਹੀ ਹੈ, ਪਾਰਟੀਆਂ ਪ੍ਰਚਾਰ ਕਰ ਰਹੀਆਂ, ਤੁਸੀਂ ਇੱਥੇ ਕਰਨਾ ਹੈ?
ਅਸੀਂ ਇਹ ਜਿਹੜੀ ਗੁੰਗੀ ਵਾਲੀ ਸਰਕਾਰ ਜਿਹੜੀ ਸਾਡੀ 2020 ਦੀ ਭਰਤੀ ਆ, 2023 ਦੇ ਵਿੱਚ ਜਿਹਦੀ ਬਹਾਲੀ ਹੋ ਜਾਂਦੀ ਆ ਔਰ 8 ਹਫ਼ਤਿਆਂ ਦੇ ਵਿੱਚ Punjab and Haryana High Court ਵੱਲੋਂ ਆਦੇਸ਼ ਜਾਰੀ ਹੁੰਦੇ ਨੇ ਕਿ 8 ਹਫ਼ਤਿਆਂ ਦੇ ਵਿੱਚ ਭਰਤੀ ਨੂੰ ਕੰਪਲੀਟ ਕੀਤਾ ਜਾਵੇ, ਪਰ 2025 ਦੇ ਵਿੱਚ ਆ ਕੇ 19 ਮਾਰਚ ਨੂੰ ਜਿਹੜੀ ਇਸ ਭਰਤੀ ਦੇ ਕੁਝ ਬੰਦਿਆਂ ਨੂੰ ਜਿਹੜਾ ਹੈਗਾ ਨਿਯੁਕਤੀ ਪੱਤਰ ਪੰਜਾਬ ਸਰਕਾਰ ਵੱਲੋਂ ਦਿੱਤੇ ਜਾਂਦੇ ਨੇ ਔਰ 2364 ਭਰਤੀ ਹੈ, ਜਿਹਦੇ ਵਿੱਚ 750 ਬੰਦਾ ਜਿਹੜਾ ਪੰਜਾਬ ਸਰਕਾਰ ਜਿਹੜਾ ਜੁਆਇਨ ਕਰਵਾ ਕੇ ਬਾਕੀ ਭਰਤੀ ਤੋਂ ਜਿਹੜਾ ਪੱਲਾ ਝਾੜਦੀ ਹੋਈ ਨਜ਼ਰ ਆਉਂਦੀ ਆ।
ਹਾਂ,
ਔਰ ਸਾਨੂੰ ਡਰ ਹੈ ਕਿ ਪੰਜਾਬ ਸਰਕਾਰ ਇਸ ਭਰਤੀ ਨੂੰ ਕਿਤੇ ਨਾ ਕਿਤੇ ਖਤਮ ਕਰਨ ਦੇ ਵਾਲੇ ਪਾਸੇ ਜਿਹੜੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਉਹ ਜਾ ਰਹੀ ਆ। ਔਰ ਅਸੀਂ ਇੱਥੇ ਪਹੁੰਚੇ ਆਪਦੇ ਹੱਕਾਂ ਨੂੰ ਬਚਾਉਣ ਦੇ ਲਈ ਔਰ ਇੱਥੋਂ ਦੇ ਵੋਟਰ ਨੂੰ ਜਿਹੜਾ ਜਾਗਰੂਕ ਕਰਨ ਦੇ ਲਈ, ਕਿਉਂਕਿ ਜਿਹੜਾ ਇੱਥੋਂ ਦਾ ਵੋਟਰ ਹੈ ਕਿ ਉਹ ਪਹਿਲਾਂ ਪੂਰਾ ਪੰਜਾਬ ਇੱਥੋਂ ਇਸ ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੁੱਟਿਆ ਗਿਆ ਆ। ਇਹਨਾਂ ਦੇ ਹੱਕਾਂ ਵਾਸਤੇ ਆਪਦੇ ਪੈਟਰੋਲ ਨਾਲ ਖੁਦ ਪਵਾ ਪਵਾ ਕੇ ਇਹਨਾਂ ਦਾ ਪ੍ਰਚਾਰ ਕੀਤਾ। ਅਸੀਂ ਖੁਦ ਵੀ ਇਹਨਾਂ ਦੇ ਵਲੰਟੀਅਰ ਸੀ, ਪਰ ਅੱਜ ਜਿਹੜਾ ਇਹਨਾਂ ਨੇ ਸਾਨੂੰ ਛਣਕਣਾ ਦਿਖਾਇਆ ਹੋਇਆ, ਉਹਦੇ ਵਿਰੋਧ ਵਜੋਂ ਅਸੀਂ ਜਿਹੜਾ ਇੱਥੇ ਤਰਨਤਾਰਨ ਦੇ ਵਿੱਚ ਜਿਹੜਾ ਵਿਰੋਧ ਵਜੋਂ ਪਹੁੰਚੇ ਹੋਏ ਹਾਂ।
ਤੁਸੀਂ ਵਲੰਟੀਅਰ ਸੀ ਜਾਂ ਭਮੱਕੜ ਸੀਗੇ?
ਅਸੀਂ ਤੁਸੀਂ ਭਮੱਕੜ ਕਹਿ ਲਓ ਚਾਹੇ, ਅਸੀਂ ਇਹਨਾਂ ਦੇ ਹਰ ਜਗ੍ਹਾ ਦੇ ਉੱਤੇ ਇਹਨਾਂ ਦਾ ਜਿਹੜਾ ਪ੍ਰਚਾਰ ਕੀਤਾ, ਦਿਨ ਰਾਤ ਪ੍ਰਚਾਰ ਕੀਤਾ, ਪਰ ਜਿਹਦੇ ਨਤੀਜੇ ਸਾਨੂੰ ਚਾਹੀਦੇ ਸੀਗੇ, ਇੱਕ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਦਾ ਮੁਖੱਟਾ ਜਿਹੜਾ ਹੋਰ ਸੀਗਾ, ਅੱਜ ਜਿਹੜਾ ਮੁਖੱਟਾ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਆਮ ਲੋਕਾਂ ਦਾ ਨਹੀਂ, ਇਹ ਖਾਸ ਲੋਕਾਂ ਦਾ ਬਣ ਕੇ ਰਹਿ ਗਿਆ ਜੀ।
ਉਹ ਤਾਂ ਕਹਿੰਦੇ ਆ ਕਿ ਸਾਰਾ ਵਰਗ ਬਾਗੋ ਬਾਗ ਹੈ, ਕੁਛ ਕੁ ਬੰਦੇ ਆ ਜਿਹੜੇ ਵਿਰੋਧੀਆਂ ਛੱਡਿਆ ਉਹ ਬੋਲੀ ਜਾਂਦੇ ਆ।
ਦੇਖੋ, ਵਿਰੋਧੀਆਂ ਦੀ ਗੱਲ ਕਰ ਲਈਏ ਤਾਂ ਵਿਰੋਧੀਆਂ ਨੂੰ ਤਾਂ ਮਾਣ ਹੀ ਨਹੀਂ ਸੀਗੇ ਜਿਹੜੇ ਵਿਰੋਧੀ ਧਿਰ ਦੇ ਵਿੱਚ ਹੈਗੇ ਨੇ, ਪਰ ਜਿਹੜੇ ਇੱਥੇ ਆਮ ਘਰਾਂ ਦੇ ਜਿਹੜੇ ਮੁੰਡੇ ਕਹਿੰਦੇ ਸੀ ਵੀ ਅਸੀਂ ਆਮ ਘਰਾਂ ਦੇ ਕਾਕੇ ਆ ਕਿ ਅਸੀਂ ਇਹਨਾਂ ਤੋਂ ਹਜਮ ਨਹੀਂ ਹੋ ਰਹੇ, ਪਰ ਅੱਜ ਜਿਹੜੇ ਆਮ ਘਰਾਂ ਦੇ ਧੀ ਪੁੱਤ ਜਿਨ੍ਹਾਂ ਦੇ ਘਰਾਂ ਦੇ ਵਿੱਚ ਸਵੇਰ ਦੀ ਰੋਟੀ ਪੱਕਦੀ ਹੈ, ਸ਼ਾਮ ਦੀ ਪੱਕੂਗੀ ਨਹੀਂ ਪੱਕੂਗੀ ਇਹ ਵੀ ਨਹੀਂ ਪਤਾ, ਉਹਨਾਂ ਦੇ ਹੱਕਾਂ ਦੇ ਵਿੱਚੋਂ ਜਿਹੜੀ ਰੋਟੀ ਆ ਪੰਜਾਬ ਸਰਕਾਰ ਜਿਹੜੀ ਖੋਹਣ ਦੀ ਕੋਸ਼ਿਸ਼ ਆ ਉਹ ਕਰਦੀ ਨਜ਼ਰ ਆ ਰਹੀ ਹੈ ਜੀ।
ਕੀ ਮੰਨਦੇ ਹੋ ਜੀ? ਮਤਲਬ ਮਾਨ ਸਰਕਾਰ ਕਹਿੰਦੀ ਸੀ ਮੈਂ ਆਮ ਘਰ ਦਾ ਮੁੰਡਾ, ਮਾਸਟਰ ਦਾ ਮੁੰਡਾ, ਮੈਨੂੰ ਪਤਾ ਮਾਸਟਰਾਂ ਦੇ ਦੁੱਖ। ਤੁਸੀਂ ਮਾਸਟਰ ਇੱਥੇ ਰੌਲਾ ਪਾਉਂਦੇ ਫਿਰਦੇ ਆ।
ਮੇਰੀ ਜੇਕਰ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਮੇਰੀ ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਹੁਣੀ ਜੇ ਮੇਰੀ ਗੱਲ ਸੁਣ ਰਹੇ ਆ, ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਤੁਸੀਂ ਵੀ ਮਾਸਟਰ ਦੇ ਮੁੰਡੇ ਹੋ ਔਰ ਤੁਹਾਨੂੰ ਜਿਹੜਾ ਮਾਸਟਰਾਂ ਦਾ ਦਰਦ ਆ ਉਹ ਜ਼ਿਆਦਾ ਪਤਾ ਹੋਣਾ ਚਾਹੀਦਾ ਆ। ਤੁਹਾਨੂੰ ਪਹਿਲ ਦੇ ਆਧਾਰ ਤੇ ਸਾਡੇ ਮਸਲੇ ਹੱਲ ਕਰਨੇ ਚਾਹੀਦੇ ਸੀਗੇ, ਪਰ ਤੁਸੀਂ ਅੱਜ ਉਸ ਮਤਲਬ ਰਾਹ ਤੇ ਚੱਲ ਪਏ ਹੋ ਕਿ ਸਾਨੂੰ ਅੱਜ ਧਰਨਿਆਂ ਕਾਰਨ ਧਰਨੇ ਲਾਉਣੇ ਪੈ ਰਹੇ ਨੇ, ਸੜਕਾਂ ਤੇ ਆਉਣਾ ਪੈ ਰਿਹਾ ਆ। ਅਸੀਂ ਬੇਰੁਜ਼ਗਾਰ ਅਧਿਆਪਕ ਹਾਂ, ਸਾਡੇ ਕੋਈ ਮਸਲੇ ਨਹੀਂ ਹੱਲ ਹੋ ਰਹੇ। ਔਰ ਜਿਨ੍ਹਾਂ ਨੂੰ ਇਹ ਕਹਿ ਲਓ ਕਿ ਊਂਠ ਦੇ ਮੂੰਹ 'ਚ ਜੀਰਾ, ਇਹ ਸਿਰਫ 100 ਬੰਦੇ ਦੀ, 100 ਬੰਦੇ ਨੂੰ ਜਾਂ 150 ਬੰਦੇ ਨੂੰ ਨਿਯੁਕਤੀ ਪੱਤਰ ਦੇ ਕੇ ਕਹਿੰਦੇ ਨੇ ਪੰਜਾਬ 'ਚ ਅਸੀਂ ਹਵਾ ਚਲਾਤੀ ਜੀ, ਨਿਯੁਕਤੀ ਪੱਤਰ ਦੇਤੇ ਜੀ। ਐਦਾਂ ਗੱਲ ਨਹੀਂ ਬਣਨੀ। ਜੋ ਸਾਡੇ ਪੰਜਾਬ ਦੇ ਮਸਲੇ ਨੇ, ਚਾਹੇ ਅਧਿਆਪਕਾਂ ਦੇ ਨੇ, ਚਾਹੇ ਵਲੰਟੀਅਰਾਂ ਦੇ ਨੇ, ਚਾਹੇ ਕੋਈ ਪੰਜਾਬ ਰੋਡਵੇਜ਼, ਕੋਈ ਵੀ ਮਹਿਕਮਾ ਆ, ਸਾਰੇ ਦੇ ਮਸਲੇ ਹੱਲ ਕਰਨੇ ਚਾਹੀਦੇ। ਜਿਹਨੂੰ ਸਾਡੀ ਭਰਤੀ ਨੂੰ ਲਗਭਗ 5 ਸਾਲ ਹੋ ਚੁੱਕੇ ਨੇ ਔਰ ਜਿਹੜੀ ਸਾਡੀ ਭਰਤੀ ਆ ਇਹਦੇ ਵਿੱਚ ਕੁਝ ਸਾਡੇ ਸਾਥੀ ਇਸ ਦੁਨੀਆ ਤੋਂ ਅਲਵਿਦਾ ਕਰ ਚੁੱਕੇ ਨੇ। ਜਦੋਂ ਅਸੀਂ ਮੀਟਿੰਗਾਂ ਕਰਦੇ ਆ, ਸਾਨੂੰ ਕਹਿੰਦੇ ਆ ਆਖੇ ਜੀ ਤੁਹਾਡਾ ਮਹੱਲਾ ਕਰ ਰਹੇ ਆ, ਹੱਲ ਕਰ ਰਹੇ ਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਇਹ ਕਰ ਕਰਕੇ ਸਾਨੂੰ ਇੰਨਾ ਖਿਜਾ ਖੱਜਲ ਖੁਆਰ ਕਰ ਰਹੇ ਨੇ ਕਿ ਅੱਜ ਸਾਨੂੰ ਸੜਕਾਂ ਤੇ ਆਉਣਾ ਪੈ ਰਿਹਾ। ਪਿਛਲੇ 2 ਸਾਲ ਤੋਂ ਅਸੀਂ ਸੜਕਾਂ ਤੇ ਰੁਲ ਰਹੇ ਹਾਂ।
ਉਹ ਤਾਂ ਕਹਿੰਦੇ 50,000 ਨੌਕਰੀਆਂ ਦੇਤੀਆਂ।
50,000 ਨੌਕਰੀ ਦੇ ਕੇ ਬੈਨਰ ਲਾਉਣ ਨਾਲ ਕੁਝ ਨਹੀਂ ਹੋਣਾ, ਵਿਗਿਆਪਨ ਕਰਨਾ ਕੁਝ ਨਹੀਂ ਹੋਣਾ। ਪਹਿਲਾਂ ਤੁਸੀਂ ਬਾਦਲਾਂ ਨੂੰ ਪਿੱਟਦੇ ਸੀਗੇ, ਕੈਪਟਨ ਨੂੰ ਸਰਕਾਰ ਨੂੰ ਪਿੱਟਦੇ ਸੀਗੇ, ਹੁਣ ਅਸੀਂ ਤੁਹਾਨੂੰ ਵੀ ਪਿੱਟਦੇ ਹਾਂ, ਅਸੀਂ ਤੁਹਾਨੂੰ ਪਿੱਟਦੇ ਹਾਂ ਕਿਉਂਕਿ ਤੁਸੀਂ ਸਾਡੇ ਮਸਲੇ ਹੱਲ ਨਹੀਂ ਕੀਤੇ। ਜੇ ਹੱਲ ਕੀਤੇ ਹੁੰਦੇ, ਜੇ ਨੌਕਰੀਆਂ ਸਾਨੂੰ ਦਿੱਤੀਆਂ ਹੁੰਦੀਆਂ ਤੇ ਅੱਜ ਅਸੀਂ ਸੜਕ ਤੇ ਨਹੀਂ। ਤੁਸੀਂ ਸੜਕ ਤੇ ਨਜ਼ਰ ਮਾਰੋ, ਕਿੰਨੀ ਦੁਨੀਆ ਅੱਜ ਪੂਰੇ ਪੰਜਾਬ ਚੋਂ ਸਿਰਫ ਤਰਨਤਾਰਨ ਲੋਕਾਂ ਨੂੰ ਇਹੀ ਗੱਲਾਂ ਦੱਸਣ ਆਈ ਆ ਕਿ ਜਿਮਨੀ ਚੋਣਾਂ ਆ ਗਈਆਂ ਨੇ, ਸੋਚ ਸਮਝ ਕੇ ਵੋਟ ਪਾਇਓ, ਬਾਕੀ 2027 ਜ਼ਿਆਦਾ ਦੂਰ ਨਹੀਂ ਆ।
2000 ਕੀ ਕੀ ਕਹਿਣਾ ਆਏ ਹੋ ਤਰਨ ਤਾਰਨ ਦੇ ਲੋਕਾਂ ਨੂੰ?
ਤਰਨ ਤਾਰਨ ਦੇ ਲੋਕਾਂ ਨੂੰ ਇਹੀ ਕਹਿਣਾ ਆ ਕਿ ਅਸੀਂ ਵੀ ਤੁਹਾਡੇ ਧੀਆਂ ਪੁੱਤਰ ਭਰਾਵਾਂ ਵਰਗੇ ਆ। ਅੱਜ ਅਸੀਂ ਸੜਕਾਂ ਤੇ ਰੁਲ ਰਹੇ ਆ, ਸਾਨੂੰ ਲੁੱਟਿਆ ਗਿਆ, ਸਾਨੂੰ ਖਰਾਬ ਕੀਤਾ ਗਿਆ ਪਿਛਲੇ 2 ਸਾਲਾਂ ਤੋਂ। ਇਹਨਾਂ ਨੇ ਆਪਣੇ ਇਹਨਾਂ ਦੇ ਵਿਆਹ ਹੋ ਚੁੱਕੇ ਨੇ ਔਰ ਅੱਜ ਇਹ ਆਪ ਇਹ ਸੈਟਲ ਹੋ ਚੁੱਕੇ ਨੇ, ਆਮ ਆਦਮੀ ਨੂੰ ਖਾਸ ਆਦਮੀ ਬਣ ਚੁੱਕੇ ਨੇ, ਪਰ ਸਾਡਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਅਸੀਂ ਬਹੁਤ ਮਜਬੂਰ ਆ, ਸਾਡਾ ਤਾਂ ਮਰਨ ਨੂੰ ਦਿਲ ਕਰਦਾ।
ਧੰਨਵਾਦ।